ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਆਪਣੀ ਬਰਬਰੀ ਦੇ ਪ੍ਰਿੰਟਸ, ਉਹਨਾਂ ਦੀ ਆਪਾਂ ਵੀਡੀਓ ਤੁਹਾਨੂੰ ਸ਼ੋਅ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਇਹ ਆਪਣੇ ਕੋਲ ਕਲਰਸ ਨੇ ਤੇ ਆਪਾਂ ਸਿੰਗਲ ਤੁਹਾਨੂੰ ਸਾਰੇ ਚੈੱਕ ਆਊਟ ਕਰਾਉਂਦੇ ਆ। ਪਿਓਰ ਬਰਬਰੀ ਦੀ ਸ਼ਰਟ ਰਹੂਗੀ। ਕਲਰ ਤੁਹਾਨੂੰ ਐਗਜ਼ੈਕਟ ਸ਼ੋ ਹੋ ਰਹੇ ਨੇ ਜਿਹੜੇ, ਇਹੀ ਹੋਣਗੇ। ਦੇਖੋ, ਪਿਓਰ ਬਰਬਰੀ ਦੀ ਸ਼ਰਟ ਹੈ, ਜਿਹੜਾ ਆਪਣਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਸੀਗਾ ਇਹ ਵਾਲਾ ਆਪਣਾ ਪ੍ਰਿੰਟ। ਨਾਲ ਇਹਦੇ ਪਿਓਰ ਮਸਲੀਨ ਦੀ ਆਪਣੀ ਬਾਟਮ ਆਊਗੀ। ਤੁਸੀਂ ਐਜ਼ it ਵੀ ਲੈ ਸਕਦੇ ਹੋ, ਆਪਣੇ ਤੋਂ ਸੂਟ ਬਾਏ ਕਰ ਸਕਦੇ ਹੋ ਆਪਣਾ ਸਕਰੀਨਸ਼ਾਟ ਭੇਜ ਕੇ WhatsApp ਤੇ। ਆਪਣਾ ਨੰਬਰ ਹੈਗਾ 6283332600, 6283332600। ਆਪਣੇ ਤੋਂ ਤੁਸੀਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਸੈਕਿੰਡ ਆ ਗਿਆ ਆਪਣਾ ਇਹ ਮੋਸਟ ਜਿਹੜਾ ਟ੍ਰੈਂਡਿੰਗ ਸਟੱਫ ਚੱਲ ਰਿਹਾ ਹੈ, ਪਲੱਸ ਆਪਣਾ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਕਲਰ ਹੈ, ਲੈਮਨ ਯੈਲੋ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ, ਬਹੁਤ ਜ਼ਿਆਦਾ ਸੋਹਣਾ ਹੈ ਦੇਖੋ। ਔਰ ਇਹਦੇ ਨਾਲ ਪਿਓਰ ਮਸਲੀਨ ਦੀ ਹੀ ਆਪਣੀ ਬਾਟਮ ਆਊਗੀ, ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਇੱਦਾਂ ਅਨਸਟਿਚ ਵੀ ਬਾਏ ਕਰ ਸਕਦੇ ਹੋ ਵਿਦ ਸਟਿਚਿੰਗ ਪ੍ਰੋਪਰ। ਆਪਾਂ ਤੁਹਾਨੂੰ ਸਿੰਗਲ ਕਲਰ ਦਾ ਦੁਪੱਟਾ ਲੈਣਾ, ਤੁਸੀਂ ਟਾਈ ਡਾਈ ਕਰਾਉਣਾ, ਕੁਛ ਵੀ ਕਿਸ ਪੈਟਰਨ 'ਚ ਸਟਿਚਿੰਗ ਕਰਾਉਣੀ ਹੈ, ਤੁਸੀਂ ਸਾਨੂੰ ਸਾਰਾ ਕੁਝ ਆਪਣੇ ਮੇਜਰਮੈਂਟ ਦੇ ਨਾਲ ਲਿਖ ਕੇ ਭੇਜ ਸਕਦੇ ਹੋ। ਤੇ ਜਿਹੜਾ ਇਹਦਾ ਬ੍ਰਾਂਡ ਰਹੂਗਾ, ਇਹ ਹੈਗਾ ਰੰਗਰਸੀਆ, ਬਰਬਰੀ ਬਾਏ ਰੰਗਰਸੀਆ। ਥਰਡ ਪ੍ਰਿੰਟ ਹੈਗਾ ਜਿਹੜਾ, ਇਹਦੇ ਵਿੱਚ ਹੀ ਆਪਣਾ ਸੈਕਿੰਡ ਕਲਰ ਹੈ ਜਿਹੜਾ ਗ੍ਰੀਨ। ਦੇਖੋ, ਥੋੜਾ ਲਿਟਲ ਡਿਫਰੈਂਸ ਆ ਰਿਹਾ ਕਲਰ ਦੇ ਵਿੱਚ। ਇਹ ਆਪਣਾ ਗ੍ਰੀਨ ਜਿਹਾ ਕਲਰ ਆ, ਸੀ ਗ੍ਰੀਨ ਟਾਈਪ, ਚੈੱਕ ਕਰ ਸਕਦੇ ਹੋ। ਦੇਖੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਸਟੱਫ ਵੀ ਹੈ ਜਿਹੜਾ ਪਿਓਰ ਬਰਬਰੀ ਰਹੂਗਾ ਤੁਹਾਨੂੰ, ਬਿਲਕੁਲ ਸੌਫਟ ਵਾਲਾ, ਬਿਲਕੁਲ ਸੌਫਟ। ਦੇਖੋ, ਤੁਸੀਂ ਫੀਲ ਕਰ ਸਕਦੇ ਹੋ, ਬਿਲਕੁਲ ਸੌਫਟ। ਇਹਦੇ ਨੀਚੇ ਆਪਾਂ ਇਨਰ ਟਾਪਟਾ ਯੂਜ਼ ਕਰਾਂਗੇ ਤੇ ਬਾਟਮ ਤਾਂ ਪਿਓਰ ਮਸਲੀਨ ਦੀ ਹੈ, ਇਹਦੇ ਨੀਚੇ ਆਪਾਂ ਕਾਟਨ ਦੀ ਲਾਈਨਿੰਗ ਯੂਜ਼ ਕਰਾਂਗੇ। ਪਿਓਰ ਮਸਲੀਨ ਹੈ, ਬਿਲਕੁਲ ਵੀ ਸਿੰਥੈਟਿਕ ਟੱਚ ਨਹੀਂ ਹੈਗਾ। ਤੇ ਆਪਣਾ ਫੋਰਥ ਪ੍ਰਿੰਟ ਹੈ ਜਿਹੜਾ, ਉਹ ਹੈਗਾ ਦੇਖੋ ਬਹੁਤ ਜ਼ਿਆਦਾ ਪਿਆਰਾ ਮਰੂਨ ਸ਼ੇਡ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਹਟ ਕੇ ਪ੍ਰਿੰਟ ਹੈ, ਕੋਈ ਫਲਾਵਰਸ ਨਹੀਂ ਹੈਗੇ, ਕੁਛ ਨਹੀਂ ਹੈਗਾ, ਕਿੰਨਾ ਜ਼ਿਆਦਾ ਸੋਹਣਾ ਡਾਰਕ ਮੈਰੂਨ ਸ਼ੇਡ ਹੈ ਤੇ ਨਾਲ ਇਹਦੇ ਪਲੇਨ ਹੈ ਜਿਹੜੀ ਮਹਿਰੂਨ ਕਲਰ ਦੀ ਆਪਣੀ ਮਸਲੀਨ ਦੀ ਬਾਟਮ ਆਊਗੀ। ਦੇਖੋ, ਜਿਹੜਾ ਵੀ ਫੈਬਰਿਕ ਹੈ ਤੁਹਾਨੂੰ ਬ੍ਰਾਂਡ ਦਾ ਮਿਲੂਗਾ, ਕੋਈ ਵੀ ਇੱਦਾਂ ਨਹੀਂ ਹੈਗਾ ਵੀ ਕੋਈ ਆਪਾਂ ਪਿਕਚਰ 'ਚ ਕੁਛ ਹੋਰ ਤੁਹਾਨੂੰ ਸ਼ੋਅ ਕਰ ਰਹੇ ਹਾਂ ਔਰ ਤੁਹਾਨੂੰ ਕੁਛ ਹੋਰ ਮਿਲੂਗਾ, ਇੱਦਾਂ ਦੀ ਕੋਈ ਗੱਲ ਨਹੀਂ। ਬਸ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਭੇਜੋ ਸੂਟ ਜੋ ਤੁਸੀਂ ਲੈਣਾ, ਨਾਲ ਐਡਰੈਸ ਤੇ ਨਾਲ ਪੇਮੈਂਟ ਦਾ ਸਕਰੀਨਸ਼ਾਟ। ਫੋਰਥ ਆ ਗਿਆ ਆਪਣਾ ਰਾਇਲ ਬਲੂ ਕਲਰ। ਦੇਖੋ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ, ਕਿੰਨਾ ਹੀ ਜ਼ਿਆਦਾ ਬ੍ਰਾਈਟ ਕਲਰ ਹੈ ਤੇ ਨਾਲ ਇਹਦੇ ਆਫ ਵਾਈਟ ਕਲਰ ਦੀ ਆਪਣੀ ਬਾਟਮ ਰਹੂਗੀ। ਸਾਰੇ ਹੀ ਕਲਰ ਪ੍ਰਿੰਟਸ ਬਹੁਤ ਜ਼ਿਆਦਾ ਸੋਹਣੇ ਨੇ, ਦੇਖ ਸਕਦੇ ਹੋ ਤੁਸੀਂ, ਸਾਰੇ ਹੀ ਟ੍ਰੈਂਡਿੰਗ ਪ੍ਰਿੰਟਸ ਨੇ। ਇਹ ਵਾਲਾ ਵੀ ਬਹੁਤ ਜ਼ਿਆਦਾ ਟੌਪ ਟ੍ਰੈਂਡਿੰਗ ਹੈ, ਇਹ ਵਾਲਾ ਵੀ, ਤੇ ਇਹਦਾ ਤਾਂ ਜਿਹੜਾ ਪ੍ਰਿੰਟ ਆ ਉਹ ਤਾਂ ਬਿਲਕੁਲ ਹੀ ਡਿਫਰੈਂਟ ਆ। ਇਹਦਾ ਕਲਰ ਕੰਬੀਨੇਸ਼ਨ ਕਿੰਨਾ ਜ਼ਿਆਦਾ ਸੋਹਣਾ ਹੈ। ਸਾਰੇ ਹੀ ਪ੍ਰਿੰਟਸ ਬਹੁਤ ਜ਼ਿਆਦਾ ਸੋਹਣੇ ਨੇ ਤੇ ਬਹੁਤ ਟ੍ਰੈਂਡਿੰਗ ਜਿਹੜਾ ਇਹ ਸਟੱਫ ਹੈ ਆਪਣਾ, ਜੋ ਅੱਜ ਕੱਲ੍ਹ ਸਭ ਤੋਂ ਟ੍ਰੈਂਡ ਦੇ ਵਿੱਚ ਚੱਲ ਰਿਹਾ। ਤੁਸੀਂ ਆਪਾਂ ਨੂੰ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਟਿਚਿੰਗ ਵੀ ਅਵੇਲੇਬਲ ਹੈ ਵਿਦ ਦੁਪੱਟਾ। ਜੋ ਕੁਝ ਵੀ ਤੁਸੀਂ ਚਾਹੀਦਾ ਸਾਨੂੰ ਦੱਸ ਸਕਦੇ ਹੋ। ਬਾਟਮ ਤੇ ਕੋਈ ਐਮਬਰਾਇਡਰੀ ਕਰਾਉਣੀ ਆ, ਕਿੱਦਾਂ ਵੀ ਡਿਜ਼ਾਈਨ ਕਰਨਾ, ਤੁਸੀਂ ਸਾਨੂੰ ਸਭ ਕੁਝ ਇਨਫੋਰਮ ਕਰ ਸਕਦੇ ਹੋ। ਇੱਕ ਵਾਰ ਮੈਂ ਤੁਹਾਨੂੰ ਫੇਰ ਨੰਬਰ ਮੈਂਸ਼ਨ ਕਰ ਰਹੀ ਹਾਂ, 6283332600। Thank you.